ਸਾਡਾ ਜਲੰਧਰ ਇਤਿਹਾਸ ਦੇ ਨਾਲ ਭਰਿਆ ਹੋਇਆ ਹੈ। ਜੇਕਰ ਮੈਂ ਜਲੰਧਰ ਦੀ ਗੱਲ ਕਰਦਾ ਹਾਂ ਤਾਂ ਜਲੰਧਰ ਦੇ ਵਿੱਚ ਅਜਿਹੇ ਇਤਿਹਾਸ ਲੁਕੇ ਹੋਏ ਨੇ ਜਿਸ ਨੂੰ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਇਤਿਹਾਸ ਦੀਆਂ ਤੁਹਾਨੂੰ ਕੁਝ ਅੱਜ ਝਲਕਾਂ ਜ਼ਰੂਰ ਅਸੀਂ ਦਿਖਾਵਾਂਗੇ। ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ ਜਾਂ ਫਿਰ ਅੰਗਰੇਜ਼ਾਂ ਦੇ ਰਾਜ ਤੋਂ ਪਹਿਲਾਂ ਜਦੋਂ ਇੱਕ ਜਿਹੜਾ ਹੈਗਾ ਏ ਉਹ ਆ ਭਾਰਤੀ ਅਤੇ ਪਾਕਿਸਤਾਨ ਦੇ ਜਿਹੜੇ ਲੋਕ ਸੀਗੇ, ਜਿਹੜੇ ਮਿਲ ਜੁਲ ਕੇ ਜਦੋਂ ਰਹਿੰਦੇ ਸੀਗੇ, ਉਦੋਂ ਦੇ ਕੁਝ ਘਰ ਬਣੇ ਹੋਏ ਨੇ ਜਿਹੜੇ ਹਜੇ ਵੀ ਜਲੰਧਰ ਦੇ ਵਿੱਚ ਮੌਜੂਦ ਨੇ। ਉਹ ਘਰ ਅੱਜ ਤੁਹਾਨੂੰ ਦਿਖਾਵਾਂਗੇ, ਇਤਿਹਾਸ ਦੀ ਇੱਕ ਝਲਕ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤੁਹਾਨੂੰ ਹੀ ਪਤਾ ਲੱਗੇ ਕਿ ਇਤਿਹਾਸਕ ਘਰ ਕਿਹੋ ਜਿਹੇ ਹੁੰਦੇ ਸੀ ਪਹਿਲਾਂ, ਜਦੋਂ ਸਾਡਾ ਬਟਵਾਰਾ ਨਹੀਂ ਹੋਇਆ ਸੀਗਾ, ਭਾਰਤ ਪਾਕਿਸਤਾਨ ਦਾ ਬਟਵਾਰਾ ਨਹੀਂ ਹੋਇਆ ਸੀ, ਜਦੋਂ ਅੰਗਰੇਜ਼ ਰਾਜ ਕਰਦੇ ਸੀਗੇ ਜਾਂ ਫਿਰ ਅੰਗਰੇਜ਼ ਜਦੋਂ ਰਹਿੰਦੇ ਸੀਗੇ ਇਸ ਜਗ੍ਹਾ ਦੇ ਉੱਤੇ, ਤਾਂ ਉਦੋਂ ਘਰ ਕਿਹੋ ਜਿਹੇ ਹੁੰਦੇ ਸੀ, ਕਿੰਨੇ ਕੁ ਆਲੀਸ਼ਾਨ ਅਤੇ ਕਿੰਨੇ ਕੁ ਵਧੀਆ ਤਰੀਕੇ ਦੇ ਨਾਲ ਡਿਜ਼ਾਈਨ ਕੀਤੇ ਹੋਏ ਘਰ ਸੀਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਜ਼ਰੂਰ ਪਹਿਲਾਂ ਮੈਂ ਗੇਟ ਉੱਤੇ ਕੈਮਰਾਮੈਨ ਨੂੰ ਜ਼ਰੂਰ ਕਹੂੰਗਾ, ਆ ਪੰਜਾਬੀ ਫਿਲਮਾਂ ਜਾਂ ਫਿਰ ਇਤਿਹਾਸਕ ਫਿਲਮਾਂ ਬਹੁਤ ਬਣਦੀਆਂ ਨੇ, ਪਰ ਉਹਨਾਂ ਇਤਿਹਾਸਕ ਫਿਲਮਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਬਈ ਜਦੋਂ ਪੁਰਾਣੇ ਸਮਾਂ ਸਮੇਂ ਦੇ ਵਿੱਚ ਕਿਵੇਂ ਦੇ ਜਿਹੜੇ ਨੇ ਉਹ ਗੇਟ ਲੱਗੇ ਹੁੰਦੇ ਸੀਗੇ। ਇਹ ਤੁਸੀਂ ਗੇਟ ਜ਼ਰੂਰ ਦੇਖੋ, ਆ ਇੱਕ ਜਿੰਦਾ ਜਿਹੜਾ ਹੈਗਾ ਹੈ ਉਹ ਲਗਾਇਆ ਗਿਆ ਹੈਗਾ, ਹਾਲਾਂਕਿ ਤਾਲਾ ਮੇਰੇ ਖਿਆਲ ਨਾਲ ਨਵਾਂ ਹੈਗਾ। ਪੁਰਾਣੇ ਸਮੇਂ ਦੇ ਤਾਲੇ ਕੁਝ ਹੋਰ ਸੀਗੇ, ਇਹ ਨਵਾਂ ਤਾਲਾ ਲਗਾਇਆ ਹੈ। ਪਰ ਗੇਟ ਦੇਖੋ ਤੁਸੀਂ, ਇਹ ਉਸ ਸਮੇਂ ਦੀ ਸਭ ਤੋਂ ਮਜ਼ਬੂਤ ਲੱਕੜ ਜਿਹੜੀ ਹੈ, ਸਾਗਵਾਨ ਦੀ ਲੱਕੜ ਜਿਹੜੀ ਹੈ ਉਹ ਲਗਾਈ ਗਈ ਹੈਗੀ ਹੈ, ਜਿਸ ਨੂੰ ਤੁਸੀਂ ਆਪ ਸੋਚ ਸਕਦੇ ਹੋ ਕਿ ਕਿੰਨੀ ਪੁਰਾਣੀ ਇਹ ਲੱਕੜ ਹੋਵੇਗੀ ਤੇ ਹੱਲੇ ਵੀ ਬਰਕਰਾਰ ਜਿਹੜੀ ਹੈ, ਇੱਕਦਮ ਮਜ਼ਬੂਤ ਜਿਹੜੀ ਹੈ ਉਹ ਹੈਗੀ ਹੈ। ਦੂਸਰਾ ਜਿਹੜਾ ਹੈਗਾ ਉਹ ਜੰਦਾ ਇਹ ਵਾਲਾ ਹੈਗਾ ਹੈ, ਜੋ ਕਿ ਇਸ ਨੂੰ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ ਲਗਾ ਦਿੱਤਾ ਜਾਂਦਾ ਸੀਗਾ ਜਾਂ ਫਿਰ ਘਰ ਦੇ ਅੰਦਰ ਜਿਹੜਾ ਲਗਾ ਦਿੱਤਾ ਜਾਂਦਾ ਸੀਗਾ। ਜਦੋਂ ਦਰਵਾਜ਼ੇ ਬੰਦ ਹੁੰਦੇ ਸੀਗੇ ਤੇ ਜੇਕਰ ਅੰਦਰੋਂ ਕਿਸੇ ਨੂੰ ਬੁਲਾਉਣਾ ਹੁੰਦਾ ਸੀਗਾ ਤੇ ਇਹ ਚੀਜ਼ ਨੂੰ ਜਿਹੜਾ ਹੈਗਾ ਉਹ ਖੜਕਾਉਂਦੇ ਸੀਗੇ ਤਾਂ ਕਿ ਅੰਦਰ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਬਾਹਰ ਕੋਈ ਜਿਹੜਾ ਹੈਗਾ ਉਹ ਆਇਆ ਹੋਇਆ ਹੈ। ਤਾਂ ਇਹ ਇਹ ਗੇਟ ਪ੍ਰੋਪਰ ਤਰੀਕੇ ਦਾ ਤੁਸੀਂ ਦੇਖੋ। ਉਸ ਤੋਂ ਬਾਅਦ ਇਹ ਤੁਸੀਂ ਡਿਜ਼ਾਈਨ ਦੇਖੋ। ਮੈਂ ਡਿਜ਼ਾਈਨ ਦੇਖ ਕੇ ਬੜਾ ਹੈਰਾਨ ਹੋਇਆ, ਬੜਾ ਮਤਲਬ ਮਤਲਬ ਤੁਸੀਂ ਆਪ ਸੋਚੋ ਕਿ ਉਸ ਵੇਲੇ ਦੇ ਜਿਹੜੇ ਕਾਰੀਗਰ ਸੀਗੇ, ਉਸ ਵੇਲੇ ਦੇ ਜਿਹੜੇ ਆਰਟਿਸਟ ਸੀਗੇ, ਉਹਨਾਂ ਦੇ ਅੰਦਰ ਕਿੰਨੀ ਕੁ ਜਿਹੜੀ ਹੈਗੀ ਉਹ ਕਾਰੀਗਰੀ ਹੋਵੇਗੀ ਕਿ ਇਹਨਾਂ ਇੱਟਾਂ ਦੇ ਨਾਲ ਘਰ ਬਣਾਉਂਦੇ ਸੀਗੇ ਤੇ ਉਸ ਤੋਂ ਬਾਅਦ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਪ੍ਰੋਪਰ ਅੱਛੀ ਡਿਜ਼ਾਈਨਿੰਗ ਕਰਦੇ ਸੀਗੇ ਤੇ ਘਰ ਦਾ ਜਿਹੜਾ ਇੱਕ ਰੂਪ ਜਿਹੜਾ ਹੈ ਉਹ ਨਿਖਰ ਕੇ ਸਾਹਮਣੇ ਆਉਂਦਾ ਸੀਗਾ। ਹਾਲਾਂਕਿ ਇਸ ਘਰ ਦੇ ਵਿੱਚ ਥੋੜੀ ਬਹੁਤੀਆਂ ਜਿਹੜੀਆਂ ਹੈਗੀਆਂ ਨੇ ਉਹ ਕਲਾਕ੍ਰਿਤੀਆਂ ਹੁਣ ਦੇ ਸਮੇਂ ਦੇ ਵਿੱਚ ਵੀ ਕੀਤੀਆਂ ਗਈਆਂ ਨੇ, ਪਰ ਪੁਰਾਣੇ ਸਮੇਂ ਦੀ ਜੇਕਰ ਮੈਂ ਕਲਾਕ੍ਰਿਤੀ ਦੱਸਾਂ ਜਾਂ ਫਿਰ ਪਹਿਲਾਂ ਜਦੋਂ ਇੱਟਾਂ ਬਣਾਉਂਦੇ ਸੀਗੇ ਜਾਂ ਫਿਰ ਇੱਟਾਂ ਬਣਦੀਆਂ ਸੀ, ਆਹ ਤੁਸੀਂ ਦੇਖੋ ਇੱਦਾਂ ਦੀਆਂ ਇੱਟਾਂ, ਗੋਲ ਗੋਲ ਇੱਟਾਂ ਤੁਹਾਨੂੰ ਹੁਣ ਬਹੁਤ ਹੀ ਘੱਟ ਦੇਖਣ ਨੂੰ ਮਿਲਣਗੀਆਂ। ਬਹੁਤ ਘੱਟ ਜਿਹੜਾ ਹੈ ਉਹ ਬਣਾਈਆਂ ਜਾਂਦੀਆਂ ਨੇ, ਬਹੁਤ ਘੱਟ ਇੱਦਾਂ ਦੀਆਂ ਇੱਟਾਂ ਜਿਹੜੀਆਂ ਨੇ ਉਹ ਭੱਠੀ ਵਿੱਚੋਂ ਕੱਢੀਆਂ ਜਾਂਦੀਆਂ ਨੇ। ਇਹ ਉੱਪਰ ਤੁਸੀਂ ਡਿਜ਼ਾਈਨ ਦੇਖੋ, ਬੜਾ ਹੀ ਪਿਆਰਾ ਡਿਜ਼ਾਈਨ, ਯੂਨੀਕ ਡਿਜ਼ਾਈਨ। ਅੱਜ ਕੱਲ ਇਦਾਂ ਦੇ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਜਿਹੜੇ ਨੇ ਉਹ ਨਹੀਂ ਮਿਲਣਗੇ, ਬਹੁਤ ਘੱਟ। ਪਹਿਲਾਂ ਜਦੋਂ ਜੰਗਲੇ ਬਣਾਏ ਜਾਂਦੇ ਸੀਗੇ ਤੇ ਜੰਗਲੇ ਆਹ ਲੋਹੇ ਵਾਲੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਇਹ ਆਹ ਦੇਖੋ, ਇਹ ਗੇਟ ਦੇਖੋ, ਕਿੰਨਾ ਡਿਜ਼ਾਈਨ ਦੇਖੋ ਕਿਸ ਤਰੀਕੇ ਦੇ ਨਾਲ। ਤੁਸੀਂ ਆਪ ਸੋਚੋ ਕਿ ਜਿਸ ਤਰਖਾਨ ਨੇ ਇਹ ਗੇਟ ਬਣਾਇਆ ਹੋਵੇਗਾ, ਉਹਨੇ ਕਿੰਨਾ ਕੁ ਸਮਾਂ ਲਾਇਆ ਹੋਵੇਗਾ ਇਸ ਗੇਟ ਨੂੰ ਜਿਹੜਾ ਹੈ ਉਹ ਡਿਜ਼ਾਈਨ ਕਰਨ ਦੇ ਵਿੱਚ, ਕਿੰਨੀ ਕੁ ਖੂਬਸੂਰਤੀ ਅਤੇ ਕਿੰਨੇ ਕੁ ਯੂਨੀਕਨੈਸ ਦੇ ਨਾਲ ਇਹ ਜਿਹੜਾ ਹੈ ਉਹ ਗੇਟ ਬਣਾਇਆ ਹੋਵੇਗਾ। ਅੱਗੇ ਚਲੋ ਅੱਗੇ। ਇਹ ਘਰ ਬੜਾ ਮਤਲਬ ਕਾਫੀ ਵੱਡਾ ਘਰ ਹੈਗਾ। ਉਸ ਜਗ੍ਹਾ ਤੋਂ ਲੈ ਕੇ ਮੇਰੇ ਖਿਆਲ ਨਾਲ ਘੱਟੋ ਘੱਟ ਇਹ ਜਿਹੜਾ ਹੈਗਾ ਹੈ ਉਹ ਤੀਹ ਚਾਲੀ ਜਿਹੜਾ ਹੈਗਾ ਹੈ ਉਹ ਮਰਲੇ ਦੇ ਵਿੱਚ ਇਹ ਘਰ ਬਣਾਇਆ ਗਿਆ ਹੈਗਾ। ਹਾਲਾਂਕਿ ਦੂਸਰੇ ਗੇਟ ਵੀ ਲਗਾਏ ਗਏ ਨੇ, ਪਰ ਜੇਕਰ ਮੈਂ ਇਤਿਹਾਸਕ ਗੱਲ ਕਰਾਂ ਤੇ ਬੜਾ ਇਹ ਪੁਰਾਣਾ ਘਰ ਹੈਗਾ। ਤੇ ਇਸ ਘਰ ਦੇ ਵਿੱਚ ਆਹ ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਜਿਵੇਂ ਉਹ ਜਿਹੜੇ ਦੋ ਦੋ ਲੋਕ ਲਗਾਏ ਜਾਂਦੇ ਸੀਗੇ, ਇੱਕ ਲੋਕ ਆਹ ਵਾਲਾ ਹੁੰਦਾ ਸੀਗਾ ਤੇ ਦੂਜਾ ਲੋਕ ਇਸ ਤਰੀਕੇ ਦੇ ਨਾਲ ਲਗਾਇਆ ਜਾਂਦਾ ਸੀਗਾ, ਤੇ ਇਹ ਪ੍ਰੋਪਰ ਲੋਕ ਜਿਹੜਾ ਹੈਗਾ ਉਹ ਲਗਾਇਆ ਗਿਆ ਹੈ। ਹਾਲਾਂਕਿ ਇਸ ਚੀਜ਼ ਦੀ ਜਿਹੜੀ ਹੈ ਉਹ ਸਾਂਭ ਸੰਭਾਲ ਹਲੇ ਨਹੀਂ ਕੀਤੀ ਜਾ ਰਹੀ ਹੈ। ਇਹ ਤੁਸੀਂ ਤਸਵੀਰ ਦੇਖੋ, ਡਿਜ਼ਾਈਨ ਦੇਖੋ, ਬੜਾ ਪਿਆਰਾ ਅਤੇ ਯੂਨੀਕ ਡਿਜ਼ਾਈਨ ਹੈ। ਇਦਾਂ ਦੇ ਇਹ ਤੁਹਾਨੂੰ ਚੁਬਾਰੇ ਜਿਹੜੇ ਬਣਾਏ ਜਾਏ ਬਣਾਉਂਦੇ ਪਏ ਨੇ, ਇਹ ਤੁਹਾਨੂੰ ਬਹੁਤ ਘੱਟ ਹੁਣ ਦੇਖਣ ਨੂੰ ਮਿਲਣਗੇ। ਇਹ ਡਿਜ਼ਾਈਨ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਣਗੇ, ਇਦਾਂ ਦੇ ਦਰਵਾਜ਼ੇ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਣਗੇ। ਇੱਕ ਤੁਸੀਂ ਇਹ ਯੂਨੀਕਨੈਸ ਜ਼ਰੂਰ ਦੇਖੋ, ਇਹ ਜਿਹੜੇ ਪਿੱਲਰ ਬਣਾਏ ਹੋਏ ਨੇ ਤੇ ਪਿੱਲਰ ਦੇਖੋ ਉੱਪਰ ਕਿੰਨਾ ਕੁ ਅੱਛਾ ਲੱਗਦਾ ਹੈਗਾ। ਜਦੋਂ ਤੁਸੀਂ ਦੇਖਦੇ ਹੋ ਇੰਨਾ ਵਧੀਆ ਲੱਗਦਾ ਦੇਖਣ ਨੂੰ ਵੀ, ਬੜਾ ਹੈਗਾ ਉਹ ਖੂਬਸੂਰਤ ਲੱਗਦਾ। ਹਾਲਾਂਕਿ ਅੰਦਰ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ, ਅੰਦਰ ਕਾਫੀ ਜਿਹੜਾ ਹੈਗਾ ਹੈ ਉਹ ਟੁੱਟ ਭੰਨ ਵੀ ਹੋਈ ਹੋਵੇਗੀ, ਸਮਾਨ ਵੀ ਹੈਗਾ ਕਿਸੇ ਦਾ। ਪਰ ਹਾਲ ਫਿਲਹਾਲ ਦੀ ਘੜੀ ਜੇਕਰ ਇਸ ਇਤਿਹਾਸ ਦੀ ਗੱਲ ਕਰਾਂ ਤਾਂ ਜਲੰਧਰ ਇਤਿਹਾਸਕ ਬਹੁਤ ਹੈ, ਜਿਸ ਦੀ ਇੱਕ ਝਲਕ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਹ ਘਰ ਕਿਹਨਾਂ ਦਾ ਸੀਗਾ, ਉਹ ਵੀ ਮੇਰੇ ਖਿਆਲ ਨਾਲ ਸ਼ਾਇਦ ਇਹ ਬੋਰਡ ਲੱਗਿਆ ਹੋਇਆ ਹੋਇਆ major general S P Kapoor V S M. ਤਾਂ ਆਰਮੀ ਦੇ ਵਿੱਚ ਮੇਜਰ ਜਨਰਲ ਜਿਹੜੇ ਸੀਗੇ ਉਹਨਾਂ ਦਾ ਇਹ ਘਰ ਹੈ। ਕਾਫੀ ਪੁਰਾਣਾ ਘਰ ਹੈ, ਇਤਿਹਾਸਕ ਘਰ ਹੈ। ਜਦੋਂ ਅੰਗਰੇਜ਼ ਜਦੋਂ ਰਾਜ ਕਰਦੇ ਸੀਗੇ ਉਸ ਵੇਲੇ ਦਾ ਇਹ ਘਰ ਹੈ, ਜਿਸ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਉਮੀਦ ਕਰਦੇ ਹਾਂ ਤਸਵੀਰ ਅੱਛੀ ਲੱਗੀ ਹੋਵੇਗੀ। ਇਹ ਜਲੰਧਰ ਦਾ ਇਤਿਹਾਸ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਝਲਕ ਸਭ ਦਿਖਾਈ ਹੈ, ਅੱਗੇ ਹੋਰ ਵੀ ਝਲਕਾਂ ਤੁਹਾਨੂੰ ਇਦਾਂ ਦੀਆਂ ਦਿਖਾਉਂਦੇ ਰਵਾਂਗੇ। ਉਮੀਦ ਕਰਦੇ ਤਸਵੀਰ ਚੰਗੀ ਲੱਗੀ ਹੋਵੇਗੀ।